ਵਾਹਿਗੁਰੂ ਜੀ ਕੀ ਫਤਿਹ। ਜਦ ਕੋਈ ਰਾਜਨੇਤਾ ਤਾਨਾਸ਼ਾਹੀ ਦਾ ਰੁਖ ਅਪਣਾ ਕੇ, ਲੋਕਤੰਤਰ ਦਾ ਗਲਾ ਘੁੱਟ ਕੇ ਤੇ ਤਾਨਾਸ਼ਾਹੀ ਦੇ ਰਾਹ ਤੁਰ ਪਵੇ ਤਾਂ ਕ੍ਰਾਂਤੀ ਆਉਣੀ ਸੁਭਾਵਿਕ ਹੈ। ਜਿਸ ਤਰ੍ਹਾਂ ਦੇਸ਼ ਦੇ ਵਿੱਚ ਸਮੇਂ-ਸਮੇਂ ਤੇ ਬਹੁਤ ਵੱਡੀਆਂ ਕ੍ਰਾਂਤੀਆਂ ਆਈਆਂ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਬਹੁਤ ਵੱਡੀ ਇਸ ਦੇਸ਼ ਦੀ ਧਰਤੀ ਤੇ ਕ੍ਰਾਂਤੀ ਲਿਆਂਦੀ। ਜਿਵੇਂ ਕਿ ਉਹਨਾਂ ਕ੍ਰਾਂਤੀਆਂ ਦੇ ਵਿੱਚ ਕੁਰਬਾਨੀਆਂ ਵੀ ਦੇਣੀਆਂ ਪਈਆਂ, ਔਰ ਜਿਸ ਤਰ੍ਹਾਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੂੰ ਲਾਹੌਰ ਜਾ ਕੇ ਕੁਰਬਾਨੀ ਦੇਣੀ ਪਈ, ਉਸੇ ਤਰ੍ਹਾਂ ਜਿਸ ਧਰਤੀ ਤੇ ਅੱਜ ਅਸੀਂ ਮੋਰਚਾ ਲਾ ਕੇ ਬੈਠੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਇੱਥੇ ਦਿੱਲੀ ਆ ਕੇ ਕੁਰਬਾਨੀ ਦੇਣੀ ਪਈ। ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਦੇਸ਼ ਦੀ ਜਨਤਾ ਨੂੰ ਗਰੀਬੀ ਅਤੇ ਗੁਰਬਤ ਤੋਂ, ਜ਼ੁਲਮ ਤੋਂ ਬਾਹਰ ਕੱਢਣ ਲਈ ਬਹੁਤ ਵੱਡਾ ਬਲੀਦਾਨ ਦਿੱਤਾ ਔਰ ਬੰਦਾ ਸਿੰਘ ਬਹਾਦਰ ਨੂੰ ਅਗਵਾਈ ਬਖਸ਼ ਕੇ ਜਿਸ ਤਰ੍ਹਾਂ ਇਸ ਧਰਤੀ ਤੇ ਇੱਕ ਬਹੁਤ ਵੱਡੀ ਕ੍ਰਾਂਤੀ ਲਿਆਂਦੀ ਅਤੇ ਜ਼ੁਲਮੀ ਸਰਕਾਰਾਂ ਦੀਆਂ ਜੜ੍ਹਾਂ ਪੱਟ ਸੁੱਟੀਆਂ, ਉਹਨਾਂ ਹੀ ਕ੍ਰਾਂਤੀਆਂ ਦੀ ਕੜੀ ਵਿੱਚ ਇਹ ਕਿਸਾਨ ਮਜ਼ਦੂਰ ਅੰਦੋਲਨ ਇੱਕ ਕ੍ਰਾਂਤੀ ਦਾ ਰੂਪ ਧਾਰ ਚੁੱਕਾ ਹੈ। ਇਸ ਕਰਕੇ ਇਸ ਜ਼ਾਲਮ ਤਾਨਾਸ਼ਾਹੀ ਸਰਕਾਰ ਦੀਆਂ ਜੜ੍ਹਾਂ ਹਿੱਲ ਚੁੱਕੀਆਂ ਹਨ। ਇਸ ਕਰਕੇ ਮੇਰੀ ਸਭ ਕਿਸਾਨ ਮਜ਼ਦੂਰ ਭਰਾਵਾਂ ਨੂੰ ਅਪੀਲ ਹੈ, ਬੇਨਤੀ ਹੈ, ਸਹਿਯੋਗ ਸਾਡਾ ਸਭ ਦਾ ਬਣਿਆ ਰਹੇ ਔਰ ਅਸੀਂ ਮਜ਼ਬੂਤੀ ਨਾਲ ਇਹਦੇ ਜਾਬਰ ਤੇ ਜ਼ੁਲਮ ਤੇ ਤਾਨਾਸ਼ਾਹੀ ਰਵੱਈਏ ਦਾ ਟਾਕਰਾ ਕਰਦੇ ਰਹੀਏ ਅਤੇ ਮਿਲ ਜੁਲ ਕੇ ਇਹਦੇ ਵਿੱਚ ਹੰਭਲਾ ਮਾਰ ਕੇ ਇਹਦੀਆਂ ਤਾਨਾਸ਼ਾਹ ਸਰਕਾਰ ਦੀਆਂ ਜੋ ਪੂੰਜੀਵਾਦੀਆਂ ਦਾ ਪੱਖ ਪੂਰ ਕੇ ਸਾਨੂੰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਘਰੋਂ ਬੇਘਰ ਕਰ ਰਹੀ ਹੈ, ਇਹਦੀਆਂ ਜੜ੍ਹਾਂ ਪੱਟ ਸੁੱਟੀਏ। ਬਾਕੀ ਇਹਨਾਂ ਗੱਲਾਂ ਨਾਲ ਹੀ ਮੈਂ ਸਮੇਂ ਦੇ ਵਿੱਚ ਰਹਿ ਕੇ ਫਤਿਹ ਬੁਲਾਉਂਦਾ ਹਾਂ ਕਿ ਸਾਨੂੰ ਕਿਸੇ ਪੱਖੋਂ ਵੀ ਘਬਰਾਉਣ ਦੀ ਲੋੜ ਨਹੀਂ। ਸਾਡਾ ਇਤਿਹਾਸ, ਸਾਡਾ ਵਿਰਸਾ ਸਾਨੂੰ ਇਹ ਦਰਸਾਉਂਦਾ ਹੈ ਕਿ ਸਾਨੂੰ ਹਰ ਪ੍ਰਕਾਰ ਦੀ ਕੁਰਬਾਨੀ ਲਈ ਤਿਆਰ ਰਹਿਣਾ ਚਾਹੀਦਾ ਹੈ। ਇਸ ਕਰਕੇ ਅੱਜ ਇਹ ਪੰਜਾਬ ਦੀ ਧਰਤੀ ਤੋਂ ਉੱਠੀ ਕ੍ਰਾਂਤੀ ਅੰਦੋਲਨ ਇੱਕ ਕ੍ਰਾਂਤੀ ਦਾ ਜੋ ਰੂਪ ਧਾਰ ਚੁੱਕੀ ਹੈ, ਸਾਰੇ ਦੇਸ਼ ਦੇ ਵਿੱਚ ਇਹ ਕ੍ਰਾਂਤੀ ਫੈਲ ਚੁੱਕੀ ਹੈ ਅਤੇ ਸਭ ਦੇਸ਼ ਦਾ ਮਜ਼ਦੂਰ ਕੀ, ਕਿਸਾਨ ਕੀ, ਛੋਟਾ ਵਪਾਰੀ ਕੀ, ਸਭ ਜਥੇਬੰਦੀਆਂ, ਸਭ ਹਰ ਤਰ੍ਹਾਂ ਦੀਆਂ ਯੂਨੀਅਨਾਂ, ਐਸੋਸੀਏਸ਼ਨਾਂ ਦਾ ਜਿਸ ਤਰ੍ਹਾਂ ਦਾ ਸਹਿਯੋਗ ਸਾਨੂੰ ਮਿਲ ਰਿਹਾ ਹੈ, ਉਹ ਸਾਡੇ ਲਈ ਬਹੁਤ ਵੱਡੇ ਇੱਕ ਹੌਸਲੇ ਦੀ ਗੱਲ ਹੈ। ਇਸ ਕਰਕੇ ਸਾਨੂੰ ਹਰ ਹਮੇਸ਼ਾ ਇਹਦੇ ਵਿੱਚ ਤਿਆਰ ਬਰ ਤਿਆਰ ਰਹਿ ਕੇ ਜ਼ਾਲਮ ਤੇ ਜ਼ੁਲਮੀ ਸਰਕਾਰ ਦੀ ਹਰ ਰਵੱਈਏ ਦਾ, ਹਰ ਉਹਦੀ ਕਿਸੇ ਪ੍ਰਕਾਰ ਦੀ ਵੀ ਕਾਰਵਾਈ ਦਾ ਟਾਕਰਾ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਬੇਨਤੀ ਕਰਦਾ ਭੈਣ ਜੀ ਸੁਖਵਿੰਦਰ ਕੌਰ BKU ਕ੍ਰਾਂਤੀਕਾਰੀ ਦੇ, ਉਹ 7 ਮਿੰਟ ਵਾਸਤੇ ਤੁਹਾਡੇ ਰੂਬਰੂ ਹੋਣਗੇ ਭੈਣ ਜੀ ਸੁਖਵਿੰਦਰ ਕੌਰ। ਉਹਨਾਂ ਤੋਂ ਬਾਅਦ ਸਰਬਜੀਤ ਸਿੰਘ AIG Punjab ਦਾ, ਉਹ।
ਦੂਰੋਂ ਦੂਰੋਂ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ, ਮੇਰੀਓ ਭੈਣੋ, ਮੈਂ ਦੋ ਤਿੰਨ ਮੁੱਦਿਆਂ ਤੇ ਗੱਲ ਕਰਨੀ ਹੈ। ਪਹਿਲੀ ਗੱਲ ਕਿ ਜੋ ਪਿਛਲੇ 1.5 ਮਹੀਨੇ ਤੋਂ ਮੋਦੀ ਸਰਕਾਰ ਸਾਨੂੰ ਕਹਿੰਦੀ ਆ ਰਹੀ ਹੈ ਕਿ ਤੁਹਾਨੂੰ ਕਿਸਾਨਾਂ ਨੂੰ ਸਮਝ ਨਹੀਂ ਹੈ, ਤੁਹਾਨੂੰ ਕਾਨੂੰਨਾਂ ਦੀ ਸਮਝ ਨਹੀਂ ਹੈ, ਉਹ ਆਪਾਂ ਮਸਲਾ ਨਿਬੇੜ ਚੁੱਕੇ ਆਂ, ਉਹਨਾਂ ਦੇ ਹੱਥ ਖੜੇ ਹੋ ਚੁੱਕੇ ਆ। ਬੇਸ਼ੱਕ ਉਹ ਰੂਬਰੂ ਮੀਟਿੰਗਾਂ ਦੇ ਵਿੱਚ ਚੁੱਪ ਕਰ ਰਹੇ ਨੇ, ਲਾਜਵਾਬ ਹੋ ਰਹੇ ਐ, ਪਰ ਤਾਂ ਵੀ ਕੱਲ ਜਿਹੜੀ ਉਹਨਾਂ ਨੇ ਪ੍ਰਪੋਜ਼ਲ ਭੇਜੀ ਹੈ ਲਿਖਤੀ, ਉਹ ਦੱਸਣੀ ਇੱਥੇ ਬਹੁਤ ਜ਼ਰੂਰੀ ਹੈ। ਲਿਖਤੀ ਪ੍ਰਪੋਜ਼ਲ ਦੇ ਵਿੱਚ ਕੀ ਕੀਤਾ ਉਹਨਾਂ ਨੇ? ਜਿਹੜਾ ਤੀਜਾ ਕਾਨੂੰਨ ਹੈ ਭੰਡਾਰਨ ਵਾਲਾ, ਜ਼ਰੂਰੀ ਵਸਤੂਆਂ ਵਾਲਾ, ਉਹਦਾ ਜ਼ਿਕਰ ਤੱਕ ਨਹੀਂ। ਜਿਹੜੀ MSP ਹੈ, ਉਹਦੇ ਬਾਰੇ ਕਹਿੰਦੇ ਤੁਹਾਨੂੰ ਭਰੋਸਾ ਦੇ ਦਾਂਗੇ। ਕੁੱਲ ਮਿਲਾ ਕੇ ਜੇ ਕਹਿਣਾ ਹੋਵੇ ਤਾਂ ਪ੍ਰਪੋਜ਼ਲ ਆਹ ਹੈ। ਸੋ ਇੱਥੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਬਿਲਕੁਲ ਨਹੀਂ ਸਮਝਣਾ ਚਾਹੀਦਾ ਇਹ ਕਿ ਅਸੀਂ 2 ਦਿਨਾਂ 'ਚ ਤੇ 4 ਦਿਨਾਂ 'ਚ ਮੋਰਚਾ ਜਿੱਤ ਲਾਂਗੇ। ਆਪਾਂ ਪਿੰਡਾਂ ਤੋਂ ਤੁਰੇ ਆਂ 6-6 ਮਹੀਨਿਆਂ ਦਾ ਰਾਸ਼ਨ ਲੈ ਕੇ। ਉਹ ਬਿਲਕੁਲ ਸਾਨੂੰ 6 ਮਹੀਨਿਆਂ ਦਾ ਰਾਸ਼ਨ ਖਾਣ ਲਈ ਇੱਥੇ ਬਹਿ ਕੇ ਤਿਆਰ ਹੋਣਾ ਚਾਹੀਦਾ। ਅਗਲੀ ਜਿਹੜੀ ਗੱਲ ਆ, ਕਿਉਂ ਕਰ ਰਹੀ ਆ ਸਰਕਾਰ ਇਹ? ਅਮਿਤ ਸ਼ਾਹ ਕਹਿੰਦਾ, ਜੇ ਮੈਂ ਤੁਹਾਡੀ ਗੱਲ ਮੰਨ ਲਈ ਇਹ, ਅਸੀਂ ਹੋਰ ਵੀ ਬੜੇ ਕਾਨੂੰਨ ਪਾਸ ਕੀਤੇ ਆ, ਫਿਰ ਉਹਨਾਂ ਤੇ ਲਹਿਰਾਂ ਚੱਲ ਪੈਣਗੀਆਂ। ਇਹ ਉਹ ਠੀਕ ਹੀ ਕਹਿ ਰਿਹਾ। ਇੱਕ ਗੱਲ ਉਹ ਗਲਤ ਕਹਿ ਰਿਹਾ, ਉਹਨੂੰ ਭੁਲੇਖਾ ਕਿ ਜੇ ਅਸੀਂ ਅੜੇ ਰਹੇ ਤੇ ਲਹਿਰ ਰੁਕ ਜੂਗੀ। ਇਸ ਗੱਲੋਂ ਮੋਦੀ ਵੀ, ਅਮਿਤ ਸ਼ਾਹ ਵੀ ਤੇ ਉਹਦੇ ਮੰਤਰੀ ਸੰਤਰੀ ਤੇ ਅਧਿਕਾਰੀ ਅੰਨ੍ਹੇ ਆ। ਉਹ ਇਸ ਕਰਕੇ ਅੰਨ੍ਹੇ ਆ ਕਿ ਉਹਨਾਂ ਨੂੰ ਇਹ ਗੱਲ ਨਹੀਂ ਸਮਝ ਆ ਰਹੀ ਕਿ ਲੋਕੀ ਕੀ ਕੀ ਸਮਝ ਚੁੱਕੇ ਆ ਉਹਨਾਂ ਬਾਰੇ।
ਇਹ ਜਿਹੜਾ ਸਾਰਾ ਹਿੰਦੁਸਤਾਨ ਉੱਠ ਕੇ ਦਿੱਲੀ ਨੂੰ ਤੁਰ ਪਿਆ, ਇਹ ਮੂਰਖ ਨਹੀਂ ਗੇ ਲੋਕ, ਇਹ ਸਮਝ ਕੇ ਚੱਲੇ ਆ। ਤੇ ਲੋਕ ਛੇਤੀ ਕਿਤੇ ਲੜਨਾ ਨਹੀਂ ਚਾਹੁੰਦੇ ਹੁੰਦੇ। ਸਾਡਾ 30-30 ਸਾਲ ਦਾ ਤਜਰਬਾ, ਜਿੱਦਾਂ ਡੰਕਲ ਤਜਵੀਜ਼ਾਂ ਆਈਆਂ, ਅਸੀਂ ਪਿੰਡਾਂ 'ਚ ਗਏ ਆ ਤੇ ਲੋਕ ਸਾਨੂੰ ਇਹ ਕਹਿੰਦੇ ਸੀ ਪੜ੍ਹਿਆਂ ਲਿਖਿਆਂ ਵਾਲੀਆਂ ਗੱਲਾਂ ਕਰਦੇ ਆ। ਅੱਜ ਉਹੀ ਬੰਦੇ, ਉਹਨਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਇਹਨਾਂ 30 ਸਾਲਾਂ 'ਚ, ਉਹ ਅੱਜ ਖੜਾ ਖੜਾ ਕੇ ਕਹਿ ਰਹੇ ਆ ਗੱਲਾਂ ਤੁਹਾਡੀਆਂ ਸੱਚੀਆਂ ਹੋ ਗਈਆਂ। ਤਾਂ 30-30 ਸਾਲ ਦਾ ਜਥੇਬੰਦੀਆਂ ਦੀ ਮਿਹਨਤ ਆ, ਲੋਕਾਂ ਨੂੰ ਦੱਸਿਆ, ਲਗਾਤਾਰ ਚੇਤਨ ਕੀਤਾ, ਉਸ ਚੇਤਨਾ ਦਾ ਇਹ ਰਿਜ਼ਲਟ ਆ ਕਿ ਅੱਜ ਅਸੀਂ ਇੱਥੇ ਦਿੱਲੀ ਦੀ ਸਾਹ ਨਾਲੀ ਦੇ ਉੱਤੇ ਬੈਠੇ ਹਾਂ। ਤਾਂ ਕਿਉਂ ਮੋਦੀ ਹਕੂਮਤ ਇੰਨੀ ਅੜੀ ਹੋਈ ਹੈ ਤੇ ਮੈਂ ਗੱਲ ਕਰਨੀ ਹੈ। ਦੇਖੋ, ਜਿਹੜੀ ਮੋਦੀ ਦੀ ਹਕੂਮਤ ਹੈ, ਇਹ ਫਾਸ਼ੀਵਾਦੀ ਹਕੂਮਤ ਆ। ਤੇ ਫਾਸ਼ੀਵਾਦੀ ਹਕੂਮਤ ਕੀ ਹੁੰਦੀ ਆ? ਇਹ ਸਾਨੂੰ ਕਹਿੰਦੇ ਆ ਕਿ ਅਸੀਂ ਵੋਟਾਂ ਰਾਹੀਂ ਚੁਣੇ ਹੋਏ ਆ ਤੇ ਤੁਹਾਡੇ ਤੇ ਤਾਂ ਰਾਜ ਕਰ ਰਹੇ ਆ। ਕੀ ਇਹ ਗੱਲ ਸੱਚ ਆ? ਮੈਂ ਕਹਿੰਦੀ ਇਹ ਗੱਲ ਝੂਠ ਹੈ। ਮੈਂ ਨਹੀਂ ਸਮਝਦੀ ਮਸ਼ੀਨਾਂ ਮਸ਼ੂਨਾਂ ਵਾਲੀ ਕੋਈ ਗੱਲ। ਉਹਨਾਂ ਨੇ ਲੋਕਾਂ ਨੂੰ ਪਾੜਿਆ ਤੇ ਵੋਟਾਂ ਲਈਆਂ। ਸਾਨੂੰ ਇਸ ਗੱਲ ਤੇ ਆਉਣਾ ਚਾਹੀਦਾ। ਜੇ ਅਸੀਂ ਇਸ ਗੱਲ ਤੇ ਆ ਜਾਂਗੇ ਤੇ ਅਸੀਂ ਲੋਕਾਂ ਦੀ ਏਕਤਾ ਲਈ ਕੰਮ ਕਰਾਂਗੇ। ਜੇ ਮਸ਼ੀਨਾਂ 'ਚ ਨੁਕਸ ਕੱਢੀ ਜਾਵਾਂਗੇ, ਮਸ਼ੀਨਾਂ ਮਗਰ ਤੁਰੇ ਫਿਰਾਂਗੇ। ਨੁਕਸ ਇਹ ਆ ਕਿ ਉਹਨਾਂ ਨੂੰ ਲੋਕਾਂ ਨੂੰ ਪਾੜਿਆ, ਪਾੜ ਕੇ ਵੋਟਾਂ ਲਈਆਂ, ਵੱਡੀ ਬਹੁ ਸੰਮਤੀ ਬਣਾਈ। ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਬਹੁ ਕੌਮੀ ਕੰਪਨੀਆਂ ਨੇ, 2014 ਤੋਂ ਪਹਿਲਾਂ ਵਾਲੇ ਟੀਵੀ ਦੇ ਪ੍ਰੋਗਰਾਮ ਯਾਦ ਕਰੋ, ਮੋਦੀ ਨੂੰ ਕਿਵੇਂ ਸਾਰੇ ਮਸਲਿਆਂ ਦੇ ਹੱਲ ਦੇ ਤੌਰ ਤੇ ਪੇਸ਼ ਕਰ ਰਹੇ ਸੀ। ਉਹ ਕਿਉਂ ਪੇਸ਼ ਕਰ ਰਹੇ ਸੀ? ਕਿਉਂਕਿ ਮੋਦੀ ਨੇ ਆ ਸਾਰਾ ਕੁਝ ਕਰਨਾ ਸੀ। ਉਹਨਾਂ ਨੇ ਮੋਦੀ ਤੋਂ ਇਹ ਸਾਰਾ ਕੁਝ ਕਰਾਉਣਾ ਸੀ ਜਿਹੜਾ ਅਸੀਂ ਦੇਖ ਰਹੇ ਹਾਂ। ਇਸ ਕਰਕੇ ਪਿਛਲੇ 6 ਸਾਲ ਤੋਂ ਜਿਹਨੂੰ ਹੁਣ ਆਪਾਂ ਗੋਦੀ ਮੀਡੀਆ ਕਹਿਣ ਲੱਗ ਪਏ ਆ, ਉਸ ਮੀਡੀਏ ਨੇ ਤੇ ਇਸ ਮੀਡੀਏ ਦੇ ਪਿੱਛੇ ਜਿਹੜੀਆਂ ਵੱਡੀਆਂ ਕੰਪਨੀਆਂ, ਜਿਹੜੀਆਂ ਉਹਦੀਆਂ ਮਾਲਕ ਨੇ, ਉਹ ਕੱਲਾ ਮੀਡੀਆ ਕੰਪਨੀਆਂ ਨਹੀਂ ਗੀਆਂ, ਇਹ ਸਮਝ ਲਓ, ਉਹ ਮਾਈਨਿੰਗ ਵਾਲੀਆਂ ਕੰਪਨੀਆਂ ਵੀ ਆ। ਜਿਹੜਾ ਅੰਬਾਨੀ ਹੈ, ਜਿਹੜਾ ਪੰਜਾਬ ਦੀ ਜ਼ਮੀਨ ਖਰੀਦਣ ਨੂੰ ਫਿਰਦਾ, ਜਿਹਨੇ ਵੱਡੇ ਵੱਡੇ ਮਾਲ ਖੋਲ ਲਏ, ਉਹਦੇ 22 ਚੈਨਲ ਆ ਖਬਰਾਂ ਵਾਲੇ 22। ਉਹ ਇੱਕ ਪਾਸੇ ਸਾਡੇ ਦਿਮਾਗਾਂ ਨੂੰ ਖਤਮ ਕਰ ਰਿਹਾ ਉਹਦੇ ਚੈਨਲਾਂ ਰਾਹੀਂ, ਤੇ ਦੂਜੇ ਪਾਸੇ ਮੋਦੀ ਨਾਲ ਰਲ ਕੇ ਸਾਨੂੰ ਇੱਥੇ ਡੱਕਿਆ ਹੋਇਆ। ਤਾਂ ਇਹ ਗੱਲ ਅਸੀਂ ਸਮਝ ਚੁੱਕੇ ਆ। ਤਾਂ ਮੈਂ ਉਸੇ ਗੱਲ ਤੇ ਮੁੜ ਕੇ ਆਉਣੀ ਆ ਕਿ ਕੀ ਚੁਣੇ ਹੋਏ, ਜਿਹੜੇ ਚੁਣ ਕੇ ਭੇਜੇ ਸੀ ਤੁਸੀਂ, ਜਿਨ੍ਹਾਂ ਦੇ ਕੋਲੇ ਵੱਡੀ ਬਹੁ ਸੰਮਤੀ ਹੈ ਲੋਕ ਸਭਾ ਦੇ ਵਿੱਚ, ਕੀ ਉਹ ਰਾਜ ਕਰ ਰਹੇ ਆ? ਮੈਂ ਕਹਿਣਾ ਚਾਹੁੰਦੀ ਆ, ਰਾਜ ਦੋ ਬੰਦੇ ਕਰ ਰਹੇ ਆ, ਦੋ, ਮੋਦੀ, ਅਮਿਤ ਸ਼ਾਹ। ਇਹਨੂੰ ਕਹਿੰਦੇ ਆ ਜੁੰਡਲੀ ਰਾਜ।
ਜੁੰਡਲੀ ਰਾਜ ਹੈ ਇਹ। ਤੇ ਜੁੰਡਲੀ ਰਾਜ ਕਦੋਂ ਹੁੰਦਾ ਹੈ? ਜਦੋਂ ਜਿਹੜੇ ਤਥਾਕਥਿਤ ਚੁਣੇ ਹੋਏ ਆ, ਉਹ ਪੈਸੇ ਦੇ ਕੇ, ਉਹ ਹਰ ਤਰ੍ਹਾਂ ਦੇ ਗਲਤ ਤਰੀਕੇ ਵਰਤ ਕੇ ਚੁਣੇ ਹੋਏ ਆ, ਉਹ ਜਿਹੜੇ ਚੁਣੇ ਹੋਏ ਆ ਉਹਨਾਂ ਦੇ ਹੱਥ 'ਚ ਵੀ ਤਾਕਤ ਨਹੀਂ ਰਹਿੰਦੀ, ਉਹ ਦੋ ਤਿੰਨ ਬੰਦਿਆਂ ਦੇ ਹੱਥ 'ਚ ਤਾਕਤ ਆ ਜਾਂਦੀ ਆ, ਉਹਨੂੰ ਕਹਿੰਦੇ ਆ ਜੁੰਡਲੀ ਰਾਜ। ਤੇ ਉਹ ਹੁੰਦਾ ਫਾਸ਼ੀਵਾਦੀ, ਉਹ ਹੁੰਦਾ ਹਿਟਲਰਵਾਦੀ। ਉਹ ਹਿਟਲਰ ਜਿਹਨੇ ਕਰੋੜਾਂ ਲੋਕਾਂ ਨੂੰ ਜਰਮਨ ਦੇ ਵਿੱਚ ਗੈਸ ਚੈਂਬਰਾਂ 'ਚ ਬੰਦ ਕਰ ਕਰਕੇ ਮਾਰਤਾ ਸੀ, ਇਹ ਉਹਦੀ ਔਲਾਦ ਆ ਮੋਦੀ। ਤੇ ਸਾਨੂੰ ਇਹਨੂੰ ਕਰਾਰੇ ਹੱਥੀਂ ਲੈਣਾ ਪੈਣਾ। ਸਾਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਤਿੰਨ ਕਾਨੂੰਨਾਂ ਦਾ ਹੀ ਮਸਲਾ ਨਹੀਂ, ਤਿੰਨ ਕਾਨੂੰਨ ਸਾਡੀ ਲੜਾਈ ਵਾਲਾ ਜਿਹੜਾ ਬਰਛਾ ਉਹਦੀ ਨੋਕ ਨੇ, ਉਹਦੇ ਮੂਹਰੇ ਤਿੱਖੀ ਮੁਖੀ ਬਣ ਗਏ ਇਹ ਤਿੰਨ ਕਾਨੂੰਨ। ਤੇ ਜੇ ਅਸੀਂ ਇਹ ਬਰਛਾ ਚਲਾਉਣ 'ਚ ਕਾਮਯਾਬ ਹੋ ਗਏ, ਜੇ ਅਸੀਂ ਇਸ ਬਰਛੇ ਨਾਲ ਇਸ ਹਾਲਾਤ ਨੂੰ ਚੀਰਤਾ, ਤਾਂ ਸਮਝ ਲਓ ਮੋਦੀ ਖਤਮ ਹੈ। ਸੋ ਇਸ ਕਰਕੇ ਉਹ ਅੜੇ ਹੋਏ ਆ। ਤੇ ਇਸੇ ਕਰਕੇ ਸਾਨੂੰ ਇਹ ਸਮਝਣਾ ਨਹੀਂ ਚਾਹੀਦਾ ਕਿ ਫਲਾਣੇ ਨੇ ਕਹਿਤਾ ਆ ਜਾਓ, ਢਿਮਕੇ ਨੇ ਕਹਿਤਾ ਆ ਜਾਓ, ਇਹਦੇ ਨਾਲ ਕੋਈ ਮਸਲਾ ਹੱਲ ਇੰਨੀ ਛੇਤੀ ਨਹੀਂ ਹੋਣਾ। ਲੰਬੀ ਲੜਾਈ ਲੜਨੀ ਹੈ। ਕਾਨੂੰਨਾਂ ਦਾ ਖਾਤਮਾ ਤੇ ਮੋਦੀ ਦਾ ਸਿਆਸੀ ਤੌਰ ਤੇ ਖਾਤਮਾ ਜੁੜੀਆਂ ਹੋਈਆਂ ਚੀਜ਼ਾਂ ਨੇ, ਇਸ ਤੇ ਸਾਨੂੰ ਫੋਕਸ ਕਰਨਾ ਪੈਣਾ ਹੈ। ਅਗਲੀ ਗੱਲ, ਕੱਲ੍ਹ ਮੈਨੂੰ 2 ਮਿੰਟ ਮਿਲੇ ਸੀ। ਅਗਲੀ ਗੱਲ ਮੈਂ ਕਹਿਣੀ ਹੈ ਕਿ ਜਿਹੜੇ ਇਹ ਵੱਡੇ ਕਾਰਪੋਰੇਟ ਘਰਾਣੇ ਆ, ਬਹੁ ਕੌਮੀ ਕੰਪਨੀਆਂ ਨੇ, ਉਹ ਸਾਡੇ ਕੱਪੜਿਆਂ ਤੇ, ਰਸੋਈਆਂ ਤੇ, ਸਾਡੇ ਖੇਤਾਂ ਤੇ, ਸਾਡੀਆਂ ਦਵਾਈਆਂ 'ਚ ਘੁਸੜ ਚੁੱਕੇ ਆ। ਉੱਥੋਂ ਕੱਢਣੇ ਪੈਣੇ ਆ ਇਹ, ਉੱਥੋਂ ਕੱਢਣੇ ਪੈਣੇ ਆ। ਕੀ ਗੱਲ, ਕਿਉਂ ਸਾਡੇ ਕੋਲੇ ਵਿਗਿਆਨੀ ਨਹੀਂ ਹੈਗੇ? ਕਿ ਸਾਡੇ ਅਸੀਂ ਫੈਕਟਰੀਆਂ ਨਹੀਂ ਲਾਉਣ ਜਾਣਦੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਲੋਕ? ਜਿਹੜੀ ਗਵਰਨਮੈਂਟ ਸਾਥੋਂ ਸੂਈ ਤੇ ਵੀ ਟੈਕਸ ਲੈ ਰਹੀ ਆ, ਉਹ ਇੱਕ ਵੀ ਫੈਕਟਰੀ ਨਹੀਂ ਲਾ ਰਹੀ। ਕਿਉਂ ਨਹੀਂ ਲਾ ਰਹੀ? ਕਿਉਂਕਿ ਉਹਨਾਂ ਦੀ ਲਿਹਾਜ਼ ਇਹਨਾਂ ਨਾਲ ਆ, ਇਹਨਾਂ ਦੇ ਦਲਾਲ ਨੇ ਇਹ, ਇਸ ਕਰਕੇ ਨਹੀਂ ਲਾ ਰਹੀ। ਸੋ ਇਸ ਗੱਲ ਨੂੰ ਸਮਝਣਾ ਤੇ ਇੱਥੇ ਸੱਟ ਮਾਰਨੀ, ਇਹ ਸਾਡੇ ਘੋਲ ਦੀ ਜਿੱਤ ਵੱਲ ਲੈ ਜੂਗੀ ਗੱਲ ਸਾਨੂੰ। ਤੇ ਸਾਨੂੰ ਕਾਹਲੇ ਪੈਣ ਦੀ ਕੋਈ ਲੋੜ ਨਹੀਂ, ਲੜਾਂਗੇ, ਡਟਾਂਗੇ, ਬਿਲਕੁਲ ਨਹੀਂ ਹਿਲਦੇ। ਕੱਢ ਦੇਵੇ ਮੋਦੀ ਸਰਕਾਰ ਇਹ ਭੁਲੇਖਾ ਕਿ ਅਸੀਂ ਇਹਨਾਂ ਨਾਲ ਮੀਟਿੰਗਾਂ ਕਰਕੇ ਇਹਨਾਂ ਨੂੰ ਮੋੜ ਦਾਂਗੇ। ਮੀਟਿੰਗਾਂ 'ਚ ਉਹਨਾਂ ਦਾ ਨੱਕ ਮੋੜ ਕੇ ਆਪਾਂ ਕੰਨ ਨਾਲ ਲਾਤਾ ਤੇ ਇੱਥੇ ਮੈਦਾਨ 'ਚ ਵੀ ਲਾਇਆ। ਉਹ ਧੋਖੇ ਕਰਦੇ ਆ, ਅਸੀਂ ਉਹਨਾਂ ਦੇ ਧੋਖਿਆਂ ਤੋਂ ਸੁਚੇਤ ਆ। ਉਹਨਾਂ ਦੇ ਧੋਖਿਆਂ ਨੂੰ ਅਸੀਂ ਪੁੱਠਾ ਪਾਇਆ। ਜਿਹੜੇ ਅੱਥਰੂ ਗੈਸ ਦੇ ਗੋਲੇ ਸਿੱਟੇ ਸੀ, ਉਹ ਸਾਡੇ ਮੁੰਡਿਆਂ ਨੇ ਹਾਕੀਆਂ ਨਾਲ ਚਲਾਤੇ ਸੀ ਉਸ ਦਿਨ। ਤੇ ਜਿਹੜੇ ਉਹਨਾਂ ਨੇ ਸਾਡੇ ਨਾਲ ਛਲ ਕੀਤੇ ਆ ਟੇਬਲ ਦੇ ਉੱਤੇ, ਗੱਲਬਾਤ ਦੀ ਟੇਬਲ ਤੇ, ਉਹ ਸਾਰੇ ਅਸੀਂ ਜਿਹੜੇ ਆ ਉਹ ਖਤਮ ਕਰਤੇ ਆ ਉਹਨਾਂ ਦੇ। ਆਪਾਂ ਜਿੱਤਾਂਗੇ। ਇੰਨਾ ਕਹਿੰਦੇ ਹੋਏ ਮੈਂ ਥੋੜ੍ਹਾ ਜ਼ਿਆਦਾ ਟਾਈਮ ਲੈ ਗਈ, ਸੌਰੀ, ਮਾਫੀ ਚਾਹੁੰਦੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਗਜੀਤ ਸਿੰਘ ਡੱਲੇਵਾਲ।
ਹੁਣ ਸਾਡੇ ਬਹੁਤ ਵੱਡੇ ਆਗੂ ਜਿਹੜੇ ਜਗਜੀਤ ਸਿੰਘ ਡੱਲੇਵਾਲ, ਉਹ ਤੁਹਾਡੇ ਨਾਲ। ਹੁਣ ਸਟੇਟ ਸਕੱਤਰ ਭਾਰਤੀ ਕਿਸਾਨ ਯੂਨੀਅਨ ਆਇਆ ਥੱਲਿਓਂ ਲਿਖ ਕੇ ਜੀ, ਆਪਾਂ ਆਪਣੇ ਕੋਲੋਂ ਕੋਈ ਨਹੀਂ ਬੋਲਦੇ। ਪਰਸ਼ੋਤਮ ਸਿੰਘ ਜਿਹੜੇ ਆ ਉਹ ਸਟੇਟ ਸਕੱਤਰ ਦੀ ਸੇਵਾ ਸੰਭਾਉਣਗੇ। ਆ ਕਿੰਨੇ ਦਿੱਤੇ? ਹੁਣ ਇਹੀ ਜੱਬ ਹੁੰਦਾ ਸਾਡੇ ਸਾਂਝੇ ਘੋਲਾਂ ਵਿੱਚ। ਚਲੋ ਬੇਨਤੀ ਆ ਤੇ ਮੋਦੀ ਨੂੰ ਭੁਲੇਖਾ ਹੋਊਗਾ, ਹੁਣ ਆਪਾਂ ਇਹ ਜਿੱਤ ਕੇ ਨਿਕਲਾਂਗੇ। ਉਹ ਕਹਿੰਦਾ ਤੂੰ ਚਾਹੁੰਦਾ ਦੇਸ਼ ਉਜਾੜਨ ਨੂੰ, ਅਸੀਂ ਸੁਖੀ ਵਸਾ ਕੇ ਦੱਸਾਂਗੇ। ਜਿਹੜੇ ਤਖਤ ਨੂੰ ਪੱਕਾ ਸਮਝੇ ਤੂੰ, ਅਸੀਂ ਤੇਰਾ ਤਖਤ ਹਿਲਾ ਕੇ ਦੱਸਾਂਗੇ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਰਮ ਸਤਿਕਾਰਯੋਗ ਮੇਰੇ ਬਹੁਤ ਹੀ ਪਿਆਰੇ ਕਿਸਾਨ ਦੋਸਤੋ, ਮੇਰੀਆਂ ਭੈਣਾਂ, ਆ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਅੱਜ ਐਡਾ ਵੱਡਾ ਫੈਸਲਾ ਲਿਆ ਹੈ, ਤਾਂ ਦੇਖੋ ਅਸੀਂ ਲੜਾਈ ਜੇਕਰ ਇਹ ਕਰਨ ਦੀ ਲੋੜ ਹੈ, ਅਸੀਂ ਇਹ ਲੜਾਈ ਤੁਹਾਨੂੰ ਜਿਉਂਦਿਆਂ ਰੱਖਣ ਦੀ ਖਾਤਰ ਲੜ ਰਹੇ ਹਾਂ। ਅਸੀਂ ਠੀਕ ਹੈ, ਸਰਕਾਰ ਦੇ ਜਿਹੜੇ ਫੈਸਲੇ ਆ ਰਹੇ ਨੇ, ਸਰਕਾਰ ਜਿੱਧਰ ਨੂੰ ਜਾ ਰਹੀ ਹੈ, ਸਰਕਾਰ ਦਾ ਜਿਹੇ ਜਿਹਾ ਵਰਤਾਰਾ ਹੈ, ਉਹਦੇ ਤੋਂ ਇਹ ਲੱਗਿਆ ਹੈ ਕਿ ਸਾਡੇ ਵੀ ਮਨ ਨੂੰ ਗੁੱਸਾ ਹੈ, ਦੁੱਖ ਹੈ, ਨੌਜਵਾਨੀ ਦੇ ਵਿੱਚ ਰੋਸ ਹੈ, ਜਿਹਦੇ ਵਿੱਚੋਂ ਸਭ ਤੋਂ ਵੱਡਾ ਸਾਨੂੰ ਇਹ ਲੱਗਿਆ ਕਿ ਇਹ ਛੋਟਾ ਜਿਹਾ ਬੱਚਾ ਸਰਕਾਰ ਦੀ ਇਸ ਘਟੀਆ ਫੈਸਲੇ ਦੇ ਉੱਤੇ, ਜਿਹੜੀ ਨੂੰ ਅਸੀਂ ਪਿੱਟਦੇ ਆ ਰਹੇ ਹਾਂ ਕਿ ਇਹਨਾਂ ਕਾਨੂੰਨਾਂ ਨੂੰ ਵਾਪਸ ਲਓ, ਬਾਰ-ਬਾਰ ਮੀਟਿੰਗਾਂ ਹੋ ਰਹੀਆਂ। ਸਰਕਾਰ ਨੇ ਸਾਡੇ ਨਾਲ ਅਮਿਤ ਸ਼ਾਹ ਜੀ ਨੂੰ ਸਾਡੇ ਮੂਹਰੇ ਬਿਠਾਉਣ ਦਾ ਯਤਨ ਇਸ ਲਈ ਕੀਤਾ ਕਿ ਸ਼ਾਇਦ ਸਾਡਾ ਐਗਰੀਕਲਚਰ ਮਿਨਿਸਟਰ ਕਿਸਾਨਾਂ ਨੂੰ ਸਮਝਾਉਣ ਦੇ ਵਿੱਚ ਸਮਰੱਥ ਨਹੀਂ ਹੋਣਾ, ਇੱਕ ਵੱਡਾ ਚਿਹਰਾ ਮੂਹਰੇ ਕਰੀਏ, ਸ਼ਾਇਦ ਇਹ ਸਮਝਾ ਲੇ। ਗੱਲਬਾਤ ਚੱਲਦੀ ਰਹੀ, ਹੁੰਦੀ ਰਹੀ, ਲੇਕਿਨ ਗੱਲ ਉੱਥੇ ਹੀ ਰਹੀ ਕਿ ਸਾਡੇ ਤਿੰਨੇ ਕਾਨੂੰਨ ਰੱਦ ਕਰੋ, ਰੱਦ ਕੀਤੇ ਬਗੈਰ ਗੁਜ਼ਾਰਾ ਨਹੀਂ। ਪੁੱਛਦੇ ਆ ਕਿ ਇਹਦੇ ਵਿੱਚ ਤੁਹਾਨੂੰ ਇਤਰਾਜ਼ ਕੀ ਹੈ? ਤੇ ਸਾਡੇ ਆਗੂਆਂ ਨੇ ਸਵਾਲ ਕੀਤਾ ਸੀ ਇਹਨਾਂ ਦੇ ਉੱਤੇ, ਤੇ ਰੱਦ ਕਰਨ ਦੇ ਵਿੱਚ ਤੁਹਾਨੂੰ ਕੀ ਇਤਰਾਜ਼ ਹੈ?
ਤੁਸੀਂ ਸਾਨੂੰ ਦੇਣਾ ਚਾਹੁੰਦੇ ਹੋ ਕਿ ਅਸੀਂ ਕਿਸਾਨਾਂ ਦੀ ਆਮਦਨ ਵਧਾਉਣੀ ਹੈ, ਤੇ ਇਹ ਕਾਨੂੰਨ ਤੁਹਾਡੀ ਆਮਦਨ ਵਧਾਉਣ ਵਾਸਤੇ ਹੈ। ਤੇ ਅਸੀਂ ਕਹਿੰਦੇ ਆ ਵੀ ਜੇਕਰ ਸੱਚੀਓ ਇਹ ਆਮਦਨ ਵਧਾਉਣੀ ਹੈ, ਇਮਾਨਦਾਰੀ ਨਾਲ ਆਮਦਨ ਵਧਾਉਣੀ ਹੈ, ਤਾਂ ਇਹਨਾਂ ਕਾਨੂੰਨਾਂ ਦਾ ਜ਼ਰੀਆ ਨਾ ਅਖਤਿਆਰ ਕਰੋ। ਕੇਵਲ ਬਹੁਤ ਚਿਰ ਤੋਂ ਤੇ ਜਿਹੜੀ 2014 ਦੀ ਇਲੈਕਸ਼ਨ ਦੇ ਵਿੱਚ ਮੋਦੀ ਜੀ ਨੇ ਵਾਅਦਾ ਵੀ ਕੀਤਾ ਸੀ ਕਿ ਅਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰ ਦਿਆਂਗੇ, ਉਹ ਲਾਗੂ ਕਰ ਦਿਓ, ਸਾਡੀ ਆਮਦਨ ਆਪੇ ਵਧ ਜਾਊਗੀ। ਤਾਂ ਇਹ ਨਵੇਂ ਰਸਤੇ ਕਿਉਂ ਅਖਤਿਆਰ ਕਰਨੇ ਸ਼ੁਰੂ ਕਰ ਲਏ? ਦੂਸਰੀ ਗੱਲ ਆਗੂਆਂ ਨੇ ਇਹ ਵੀ ਕਹੀ ਕਿ ਵੀ ਜਦੋਂ ਅਸੀਂ ਮੰਗਦੇ ਹੀ ਨਹੀਂ ਤੁਹਾਥੋਂ, ਕਿਹਨੇ ਮੰਗ ਲਿਆ ਵੀ ਸਾਨੂੰ ਆਹ ਕਾਨੂੰਨ ਦੇ ਦਿਓ? ਪਰ ਉਸ ਤੋਂ ਅੱਗੇ ਫਿਰ ਵੀ ਜੇਕਰ ਤੁਸੀਂ ਦੇ ਬੈਠੇ ਹੋ, ਅਸੀਂ ਕਹਿੰਦੇ ਆ ਵੀ ਸਾਨੂੰ ਨਹੀਂ ਲੋੜ ਇਹ ਚੀਜ਼ ਦੀ, ਤਾਂ ਜ਼ਬਰਦਸਤੀ ਕਿਉਂ ਥੋਪ ਰਹੇ ਹੋ? ਕਿਉਂ ਸਾਨੂੰ ਇਹ ਚੀਜ਼ ਖਾਣ ਲਈ ਮਜਬੂਰ ਕਰ ਰਹੇ ਹੋ? ਇਸ ਚੀਜ਼ ਦੇ ਪ੍ਰਤੀ ਮਨ ਦੇ ਵਿੱਚ ਰੋਸ ਬਹੁਤ ਆ, ਸਾਰਿਆਂ ਦੇ ਆ, ਸਾਡੇ ਵੀ ਆ। ਦੋ ਗੱਲਾਂ ਦਾ ਧਿਆਨ ਰੱਖਣਾ, ਜਿਵੇਂ ਇਹ ਬੱਚਾ ਭਾਵੁਕ ਹੋਇਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨਹੀਂ, ਅਸੀਂ ਹਜੇ 70 72 ਬਹੁਤ ਫਿਰਦੇ ਆ ਯਾਰ, ਇਹ ਵਾਰੀ ਸਾਡੀ ਹੈ। ਅਸੀਂ ਅੱਜ ਦੀ ਮੀਟਿੰਗ ਹੋਣੀ ਹੈ, ਯਤਨ ਕਰੂੰਗਾ ਮੈਂ ਕਿ ਮੀਟਿੰਗ ਦੇ ਵਿੱਚ ਇਹ ਪਾਸ ਕਰਵਾ ਲਾਂ। ਇਹ ਅਸੀਂ ਬੈਠਾਂਗੇ, ਤੁਸੀਂ ਨਹੀਂ ਬੈਠਣਾ। ਜੇਕਰ ਤੁਸੀਂ ਮਰ ਜਾਣਾ ਹੈ ਤਾਂ ਅਸੀਂ ਜ਼ਮੀਨ ਕੀ ਕਰਨੀ ਹੈ, ਦੱਸਿਓ ਮੈਨੂੰ ਇਸ ਗੱਲ ਦਾ। ਅਸੀਂ ਜ਼ਮੀਨ ਦੇ ਉੱਤੇ ਇਸੇ ਕਰਕੇ ਲੜ ਰਹੇ ਹਾਂ ਨਾ ਵੀ ਤੁਹਾਡੀ ਵਿਰਾਸਤ, ਤੁਹਾਡੀ ਚੀਜ਼ ਤੁਹਾਡੇ ਕੋਲੇ ਰਵੇ। ਇਸ ਕਰਕੇ ਇਹ ਸਟੈਪ ਤੁਸੀਂ ਨਹੀਂ ਚੱਕਣਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਧੰਨਵਾਦੀ ਹਾਂ ਬੱਚੇ ਦਾ, ਪਰ ਭਾਵੁਕ ਹੋ ਕੇ ਉਹਨਾਂ ਨੇ ਫੈਸਲਾ ਲਿਆ ਹੈ। ਇਸ ਬੱਚੇ ਨੂੰ, ਇਹਦੇ ਮਾਂ-ਬਾਪ ਨੂੰ ਮੈਂ ਬੇਨਤੀ ਕਰੂੰਗਾ ਕਿ ਬੱਚੇ ਦਾ ਇਸ ਨੂੰ ਭੁੱਖ ਹੜਤਾਲ ਤੋਂ ਉਠਾਉਣ, ਇਹਨੂੰ ਨਾ ਬਿਠਾਇਆ ਜਾਵੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਆਓ ਆਓ ਮੇਰਾ ਪਿਆਰੇ ਬੱਚੇ, ਇੱਧਰ ਲੈ ਕੇ ਆਓ। ਅਸੀਂ ਬੈਠਾਂਗੇ, ਤੁਸੀਂ ਨਹੀਂ ਬੈਠਣਾ। ਹਜੇ ਸਾਡੀ ਵਾਰੀ ਹੈ ਨਾ, ਸਾਤੋਂ ਬਾਅਦ ਹਜੇ ਬਹੁਤ ਕੁਝ ਹੋਣਾ ਹੈ। ਮੈਂ ਇੱਕ ਬੇਨਤੀ, ਮੈਂ ਬਹੁਤਾ ਮੇਰਾ ਬੋਲਣ ਦਾ ਸਮਾਂ ਨਹੀਂ, ਮੈਂ ਇੱਕ ਲਾਸਟ ਦੇ ਉੱਤੇ ਗੱਲ ਕਰਨੀ ਹੈ। ਮੇਰੇ ਦੋਸਤੋ, ਇਹ ਅੰਦੋਲਨ ਦੇਸ਼ ਲੈਵਲ ਦਾ ਨਹੀਂ ਰਿਹਾ, ਵਰਲਡ ਲੈਵਲ ਦਾ ਬਣ ਗਿਆ। ਸਾਰੇ ਜਹਾਨ ਦੀਆਂ ਅੱਖਾਂ ਤੁਹਾਡੇ ਤੇ ਲੱਗੀਆਂ ਤੇ ਇਹਦਾ ਫੈਲਾਅ ਇੰਨਾ ਹੋ ਗਿਆ ਹੈ ਕਿ ਅੱਜ ਵੱਖਰੇ ਵੱਖਰੇ ਦਿੱਲੀ ਦੇ ਅੰਦਰ ਨਿਰੇ ਹੀ ਮੋਰਚੇ ਚੱਲ ਪਏ ਆ।
ਕਿਸੇ ਮੋਰਚੇ ਦੇ ਉੱਤੇ ਕੋਈ ਸ਼ਰਾਰਤ ਕਰਵਾ ਸਕਦਾ? ਮੇਰੀ ਬੇਨਤੀ ਪ੍ਰਵਾਨ ਕਰਿਓ, ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਅਰਜ਼ ਕਰਦਾ, ਸ਼ਰਾਰਤ ਕਰਵਾ ਸਕਦਾ? ਭਾਵੁਕ ਹੋ ਗਏ ਜੀ ਕਿਸਾਨ, ਭਾਵੁਕ ਹੋ ਗਏ ਕਿਸਾਨ। ਇਹੋ ਜਿਹੀ ਗੱਲ ਕਰਕੇ ਕੋਈ ਨਾਕੇ ਤੋੜਨ ਦੀ ਗੱਲ ਕਰਦੇ ਤੇ ਕਿਤੇ ਇਹ ਨਾ ਸੋਚ ਲਓ ਵੀ ਫਲਾਨਾ ਨਾਕਾ ਟੁੱਟ ਗਿਆ, ਫਲਾਨਾ ਤੋੜਤਾ ਤੇ ਅਸੀਂ ਵੀ ਤੋੜਨ ਭੱਜ ਲਈਏ। ਇਹ ਮੇਰੀ ਬੇਨਤੀ ਆ, ਮੇਰੇ ਵੀਰਾਂ ਨੂੰ ਪ੍ਰਵਾਨ ਕਰਿਓ। ਸ਼ਾਂਤੀ ਨਾਲ ਜਿੱਤਾਂਗੇ, ਜਦੋਂ ਸ਼ਾਂਤੀ ਤੁੜਾਉਣ ਵਾਸਤੇ ਹੀ ਅਜਿਹਾ ਕੁਝ ਹੋਣਾ ਜਦੋਂ ਹੋਣਾ ਹੈ। ਸ਼ਾਂਤੀ ਨਹੀਂ ਟੁੱਟਣ ਦੇਣੀ, ਸ਼ਾਂਤੀ ਕਾਇਮ ਰੱਖਣੀ ਹੈ। ਸ਼ਾਂਤੀ ਕਾਇਮ ਰੱਖਦੇ ਹੋਏ ਜਿੱਤਾਂਗੇ ਔਰ ਜਿੱਤ ਲਾਜ਼ਮੀ ਹੈ। ਦੂਸਰੀ ਜਿਹੜੀ ਗੱਲ ਹੈ, ਕੱਲ੍ਹ ਵੀ ਇੱਥੋਂ ਸਾਡੇ ਆਗੂ ਸਾਹਿਬਾਨ ਆ ਕੇ ਸਪਸ਼ਟ ਕਰ ਗਏ ਸੀ ਗੱਲਾਂ। ਮੈਂ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਯਾਰ, ਜੇ ਕੋਈ ਨਿੱਕੀ ਜਿਹੀ ਗੱਲ ਹੁੰਦੀ ਹੈ ਨਾ, ਉਹਨੂੰ ਸੀਰੀਅਸਲੀ ਬਹੁਤ ਸਮਝ ਸੋਚ ਕੇ ਫਿਰ ਉਹਨੂੰ ਚਲਾਇਆ ਕਰੀਏ ਆਪਾਂ। ਦੇਖੋ, ਜਿਹੜੇ ਸਾਡੇ ਆਗੂ ਗਏ ਸੀ, 13 ਆਗੂ ਗਏ ਔਰ 500 ਕਿਸਾਨ ਸੰਗਠਨਾਂ ਵੱਲੋਂ ਗਏ ਸੀ ਔਰ ਮੀਟਿੰਗ ਦੇ ਵਿੱਚ ਪਾਸ ਹੋ ਕੇ ਤੈਅਸ਼ੁਦਾ ਮੀਟਿੰਗ ਦੇ ਵਿੱਚੋਂ ਗਏ ਸੀ ਤੇ ਕਲੀਅਰ ਕਰਕੇ ਗਏ ਸੀ ਕਿ ਅਸੀਂ ਕਿਸੇ ਤਰ੍ਹਾਂ ਦੀ ਬਹਿਸ ਦੇ ਵਿੱਚ ਨਹੀਂ ਪੈਣਾ, ਅਸੀਂ ਸਿਰਫ ਉਹਨਾਂ ਤੋਂ ਪ੍ਰਪੋਜ਼ਲ ਲੈਣੀ ਹੈ ਕਿ ਕੀ ਦਿੰਦੇ ਹੋ ਤੁਸੀਂ ਸਾਨੂੰ। ਬਹਿਸ ਹੋ ਚੁੱਕੀ ਹੈ ਤੇ ਮੈਂ ਦੱਸ ਦਿਆਂ ਕਿ ਆਪਾਂ ਪਿੱਛੇ 3 ਤਰੀਕ ਨੂੰ ਸਰਕਾਰ ਨੂੰ ਹੁਣ ਵੀ ਕਹਿ ਕੇ ਆਏ ਆ, ਮੀਡੀਆ ਦੇ ਰਾਹੀਂ ਵੀ ਕਹਿ ਚੁੱਕੇ ਆ, ਅੱਜ ਦੀ ਸਟੇਜ ਤੋਂ ਵੀ ਦੱਸ ਦਿੰਨੇ ਆ ਕਿ 3 ਤਰੀਕ ਵਾਲੀ ਮੀਟਿੰਗ ਦੇ ਵਿੱਚ ਬੜਾ ਕਲੀਅਰ ਕੱਟ ਬਹਿਸ ਹੋਈ ਹੈ, ਖੁੱਲ੍ਹ ਕੇ ਬਹਿਸ ਹੋਈ ਹੈ ਔਰ ਚੈਲੰਜ ਹੋਇਆ ਸਾਰਾ ਕੁਝ। ਉੱਥੇ ਸਰਕਾਰ ਮੰਨੀ ਹੈ ਕਿ ਇਹਦੇ ਵਿੱਚ ਆਹ 9 ਗਲਤੀਆਂ ਹੈਗੀਆਂ ਕਾਨੂੰਨ 'ਚ। ਹੁਣ ਦੁਬਾਰਾ ਦੁਬਾਰਾ ਬਹਿਸ ਦਾ ਕੀ ਕੰਮ ਹੈ? ਕੋਈ ਮਤਲਬ ਨਹੀਂ। ਹੁਣ ਤਾਂ ਇੱਕੋ ਹੀ ਗੱਲ ਆ ਵੀ ਇਹਨੂੰ ਵਾਪਸ ਲਓ, ਵਾਪਸ ਲੈਣੇ ਬਣਦੇ ਨੇ। ਇੱਕੋ ਹੀ ਤਰਕ ਹੈ ਕਿ ਜਿਹੜੀ ਚੀਜ਼ ਤੁਸੀਂ ਸਾਨੂੰ ਖਿਲਾਉਣੀ ਚਾਹੁੰਦੇ ਹੋ, ਅਗਰ ਅਸੀਂ ਖਾਣੀ ਨਹੀਂ ਚਾਹੁੰਦੇ ਤਾਂ ਸਾਨੂੰ ਜ਼ਬਰਦਸਤੀ ਕਿਉਂ ਖਿਲਾਈ ਜਾ ਰਹੀ ਹੈ? ਹੁਣ ਤਾਂ ਆਪਣੀ ਇਸ ਗੱਲ ਦੇ ਉੱਤੇ ਗੱਲ ਹੈ। ਸੋ ਮੇਰੀ ਬੇਨਤੀ ਹੈ ਕਿ ਕੋਈ ਫੈਸਲਾ ਕਿਸੇ ਦੀ ਕੱਲਾ ਨਹੀਂ ਲੈ ਸਕਦਾ। ਇੱਥੇ ਗੱਲ ਬਹੁਤ ਵੱਡੀ ਆ, ਸਮਝਦਾਰੀ ਦੇ ਨਾਲ ਚੱਲਣਾ ਹੈ। ਤਾਂ ਇਹਦਾ ਫੈਸਲਾ ਕੋਈ ਨਾ ਲਿਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਿੰਨਤ ਆ ਸਾਡੀ। ਅਸੀਂ ਜਿਹੜਾ ਵੀ ਫੈਸਲਾ ਲਵਾਂਗੇ, ਸਾਰੀਆਂ ਜਥੇਬੰਦੀਆਂ ਦੇ ਵਿੱਚ ਤੈਅ ਕਰਕੇ, ਪਾਸ ਕਰਕੇ ਲੈ ਕੇ ਫਿਰ ਠੋਸ ਤਰੀਕੇ ਦੇ ਨਾਲ ਇਹ ਕਰਾਂਗੇ। ਸਰਕਾਰ ਦਾ ਜਿਹੜਾ ਰੁਖ ਹੈ, ਸਾਨੂੰ ਲੱਗਦਾ ਇਹ ਕਰਨਾ ਪਏਗਾ, ਪਰ ਅਸੀਂ ਕਰਾਂਗੇ, ਤੁਸੀਂ ਨਹੀਂ ਕਰਨਾ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪ੍ਰਵਾਨ ਕਰਿਓ। ਹਾਂ, ਲਿਆ ਕਿੱਥੇ ਆ ਬੱਚੇ ਨੂੰ?
ਮੇਰੀ ਬੇਨਤੀ ਹੈ ਪਿਆਰਿਓ, ਜਿਹੜੀ ਮੈਂ ਗੱਲ ਕਹੀ ਹੈ ਠੀਕ ਹੈ, ਸਹਿਮਤ ਹੋ ਸਾਰੇ? ਬੱਚੇ ਨੂੰ ਨਹੀਂ ਉਠਾਉਣਾ ਚਾਹੀਦਾ, ਸਹਿਮਤ ਹੋ ਸਾਰੇ? ਪ੍ਰਵਾਨਗੀ ਦਿੰਦੇ ਹੋ ਨਾ ਇਹਦਾ? ਇਹ ਮੈਂ ਭੁੱਖ ਹੜਤਾਲ ਤੁੜਾ ਦਿਆਂ, ਸਹਿਮਤ ਹੋ ਸਾਰੇ? ਬਹੁਤ ਬਹੁਤ ਧੰਨਵਾਦ। ਸਤਿਗੁਰੂ ਕਿਰਪਾ ਕਰੇ, ਜਿੱਤ ਤੁਹਾਡੀ ਹੋਣੀ ਹੈ, ਹਰ ਹਾਲ 'ਚ ਹੋਣੀ ਹੈ। ਅੰਦੋਲਨ ਵਰਲਡ ਲੈਵਲ ਤੇ ਜਾ ਚੁੱਕਿਆ, ਥਾਂ ਥਾਂ ਤੋਂ ਸਾਡੀ ਸਰਕਾਰ ਨੂੰ ਲਾਹਨਤਾਂ ਪੈ ਰਹੀਆਂ। ਲੇਕਿਨ ਮੈਂ ਬੇਨਤੀ ਕਰਾਂ, ਇਹਨਾਂ ਦੇ ਬਿਆਨਾਂ ਬੋਨਾਂ ਤੋਂ ਘਬਰਾ ਕੇ ਬਸ ਮੇਰੀ ਇੱਕੋ ਹੀ ਮਿੰਨਤ ਮੰਨ ਲਿਓ। ਤੁਸੀਂ ਸਾਰੇ ਮੇਰੇ ਸਤਿਕਾਰਯੋਗ ਹੋ, ਨੌਜਵਾਨ ਹੈ, ਬੱਚੇ ਆ, ਬਜ਼ੁਰਗ ਹੋ, ਮੇਰੀਆਂ ਭੈਣਾਂ ਹੈ, ਕਦੇ ਵੀ ਕੋਈ ਭਾਵੁਕ ਹੋ ਕੇ ਸਟੈਪ ਨਾ ਚੱਕ ਲਿਓ। ਜਦੋਂ ਵੀ ਕੋਈ ਕਰਨਾ ਹੋਊਗਾ, ਉਹ ਅਸੀਂ ਤੁਹਾਡੇ ਮੂਹਰੇ ਹੋਵਾਂਗੇ ਤੇ ਫਿਰ ਕਰਾਂਗੇ, ਇਕੱਲੇ ਨਾ ਕੋਈ ਕੰਮ ਕਰ ਲਿਓ। ਇਸ ਗੱਲ ਲਈ ਸਹਿਮਤ ਹੋ ਸਾਰੇ? ਪ੍ਰਵਾਨਗੀ ਦਿੰਦੇ ਹੋ? ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।